ਤੁਹਾਨੂੰ ਮਾਮੇ ਭਾਣਜੇ ਦੀ ਇੱਕ ਐਸੀ ਜੋੜੀ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਆਪਦੀ ਮਿਹਨਤ ਤੇ ਸ਼ੌਂਕ ਨੂੰ ਬਰਕਰਾਰ ਰੱਖਦੇ ਹੋਏ ਫਾਰਮ ਦੇ ਉੱਤੇ ਚੰਗੇ ਘੋੜੇ ਘੋੜੀਆਂ ਤਿਆਰ ਕੀਤੇ ਆ। ਬਰੀਡਿੰਗ ਵੀ ਕਰਦੇ ਆ ਬੰਦੇ, ਚਾਹੇ ਮਾਰਵਾੜੀ ਬਰੀਡ ਹੋਵੇ ਤੇ ਚਾਹੇ ਹੋਵੇ ਨੁਕਰਾ, ਦੋਨਾਂ ਕੈਟਾਗਰੀ ਦੇ ਜਾਨਵਰ ਇਹਨਾਂ ਦੇ ਕੋਲੇ ਫਾਰਮ ਦੇ ਉੱਤੇ ਮਿਲਦੇ ਆ। ਵਪਾਰ ਦਾ ਵੀ ਬੰਦਿਆਂ ਦਾ ਕੰਮ ਆ, ਘੋੜੀਆਂ ਵੀ ਸਵਾਉਂਦੇ ਆ ਫਾਰਮ ਦੇ ਉੱਤੇ। ਸੋ ਸਾਰਾ ਕੰਮ ਆ ਜਿਹੜਾ ਇਹਨਾਂ ਦਾ ਰਲਵਾਂ ਹੀ ਤੁਰਿਆ ਆਉਂਦਾ। ਸ਼ੋਆਂ ਦੇ ਵਿੱਚ ਵੀ ਘੋੜੇ ਲੈ ਕੇ ਗਏ ਆ, ਤਕਰੀਬਨ ਪੰਦਰਾਂ ਸੋਲਾਂ ਸ਼ੋਆਂ ਦੇ ਵਿੱਚ ਆਹ ਘੋੜਾ ਜਿਹੜਾ ਜਿੱਤਿਆ ਹੋਇਆ ਹੈਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਕਰੀਬਨ ਸੱਤ ਅੱਠ ਜਾਨਵਰ ਦਿਖਾਉਣੇ ਆ, ਸਾਰੇ ਹੀ ਸੇਲ ਆ। ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਉਂਦਾ ਹੋਇਆ ਉਹਦੇ ਬਾਰੇ ਤੁਸੀਂ ਫੋਨ ਲਾ ਕੇ ਗੱਲਬਾਤ ਕਰ ਲਿਓ। ਤੇ ਬਾਕੀ ਜਿਹੜੇ ਆ ਤੁਹਾਨੂੰ ਦੋ ਘੋੜੇ ਦਿਖਾਵਾਂਗੇ, ਇੱਕ ਤਾਂ ਆਹ ਦਿਲਬਾਗ ਦਾ ਬੱਚਾ ਤੇ ਦੂਜਾ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਘੋੜਾ ਦਿਖਾਇਆ ਮੌੜ, ਬੜਾ ਫੇਮਸ ਮਾਰਵਾੜੀ ਘੋੜਾ। ਦੋਨਾਂ ਦੀ ਸਟੱਡ ਸਰਵਿਸ ਵੀ ਓਪਨ ਆ। ਤੇ ਆਹ ਜਿਹੜਾ ਤੀਜਾ ਵਛੇਰਾ ਗਾ ਮਿੱਤਰੋ, ਇਹ ਰਣੀ ਵਾਲੇ ਦੇਵਰਾਜ ਦਾ ਬੱਚਾ। ਸੋ ਫਾਰਮ ਦੇ ਉੱਤੇ ਬੜੇ ਟੌਪ ਦੇ ਜਾਨਵਰ ਆ, ਭਾਵੇਂ ਮਾਰਵਾੜੀ ਹੋਣ। ਤੇ ਆਹ ਘੋੜੀ ਵੀ ਬਹੁਤ ਜ਼ਿਆਦਾ ਚੰਗੀ ਆ ਜਿਹੜੀ ਆ ਦਿਲਬਾਗ ਤੇ ਦੇਵਰਾਜ ਵਾਲੇ ਬਛੇਰੇ ਦੀ ਮਾਂ ਗੀ। ਸੋ ਬਰੀਡਿੰਗ ਵੀ ਬੜੀ ਉਤਲੇ ਲੈਵਲ ਦੀ ਕਰਦੇ ਆ। ਅੱਜ ਆਪਾਂ ਤੁਹਾਨੂੰ ਮਿਲਾਵਾਂਗੇ ਬਾਈ ਰਣਜੀਤ ਸਿੰਘ ਉਰਫ ਬੱਗਾ ਖੋਖਰ ਤੇ ਬਾਈ sukhdeep singh ਉਰਫ deepa। So Dhillon and Buttar stud farm ਦੇ ਆਪਾਂ ਤੁਹਾਨੂੰ ਜਾਨਵਰ ਦਿਖਾਵਾਂਗੇ। ਇੱਕ ਆ ਨੁਕਰਾ ਵਛੇਰਾ ਇਹਨਾਂ ਦੇ ਕੋਲੇ ਸੇਲ ਆ, ਚੰਗੀ ਹਾਈਟ ਦਾ ਤੇ ਸੁਨੱਖਾ ਬਹੁਤ ਆ ਇਹ। ਸੋ ਜਿਹਨੇ ਵੀ ਭਰਾ ਨੇ ਕੋਈ ਜਾਨਵਰ ਲੈਣਾਗਾ ਤਾਂ ਬਾਈ ਵਰਗਿਆਂ ਨੂੰ ਫੋਨ ਲਾ ਲਿਓ। ਵਪਾਰ ਦਾ ਵੀ ਬਾਈ ਵਰਗਿਆਂ ਦਾ ਕੰਮ ਆ, ਬਰੀਡਿੰਗ ਵਾਸਤੇ ਵੀ ਜਾਨਵਰ ਰੱਖੇ ਵੇ ਆ। ਬਾਕੀ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਆਪਾਂ ਇੰਟਰਵਿਊ ਦੇ ਵਿੱਚ ਬਾਈ ਬੱਗੇ ਖੋਖਰ ਦੇ ਨਾਲ ਕਰਾਂਗੇ, ਕਿੰਨੀ ਫੀਸ ਰੱਖੀ ਆ ਘੋੜਿਆਂ ਦੀ ਤੇ ਜਿਹੜੇ ਆਹ ਜਾਨਵਰ ਸੇਲ ਆ ਇਹਨਾਂ ਦੀ ਕੀ ਲਾਈਨ ਆ। ਆ ਇੱਕ ਚੰਗੀ ਵਛੇਰੀ ਨੁਕਰੀ ਚੰਗੀ ਹਾਈਟ ਦੀ, ਇਹ ਵੀ ਬਾਈ ਵਰਗਿਆਂ ਨੇ ਵੇਚਣੀ ਆ, ਇਹਦੇ ਬਾਰੇ ਵੀ ਤੁਸੀਂ ਸਲਾਹ ਕਰ ਲਿਓ। ਸੋ ਦੋ ਤਿੰਨ ਜਾਨਵਰ ਅੱਗੇ ਆਪਾਂ ਤੁਹਾਨੂੰ ਹੋਰ ਦਿਖਾਵਾਂਗੇ, ਸਾਰੇ ਸੇਲ ਆ ਦੋਸਤੋ। ਤੇ ਬਾਈ ਵਰਗਿਆਂ ਦਾ ਜਿਹੜਾ ਪਿੰਡ ਆ ਮੁਕਤਸਰ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਗਾ ਖੋਖਰ, ਨਾਲ ਹੀ ਪਿੰਡ ਪੈਂਦਾ ਗਾ ਬੁੱਟਰ। ਸੋ ਦੋਨਾਂ ਥਾਵਾਂ ਤੇ ਤੁਹਾਨੂੰ ਜਾਨਵਰ ਦੇਖਣ ਨੂੰ ਮਿਲ ਜਾਣਗੇ। ਬਾਕੀ ਗੱਲਾਂ ਇੰਟਰਵਿਊ ਦੇ ਵਿੱਚ ਬਾਈ ਵਰਗਿਆਂ ਨੇ ਬਰੀਡਿੰਗ ਬਾਰੇ ਘੋੜਿਆਂ ਦੀ ਸਾਂਭ ਸੰਭਾਲ ਵਾਸਤੇ ਆਪਣੇ ਨਾਲ ਕੀਤੀਆਂ ਨੇ, ਉਹ ਵੀ ਗੁਣ ਆਪਾਂ ਲਵਾਂਗੇ।